ਮੈਂ ਕਈ ਪਿੰਡ ਇੱਦਾਂ ਦੇ ਵੇਖੇ ਨੇ ਜਿੱਥੇ ਗ੍ਰੰਥੀ ਸਿੰਘ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਰਹੇ, ਉਹ ਪਿੰਡ ਵਾਲਿਆਂ ਨੇ ਇੰਨਾ ਮਾਣ ਦੇ ਕੇ ਉਹਨਾਂ ਨੂੰ ਸਾਧ ਸੰਗਤ ਵਿਦਿਆ ਕੀਤਾ। ਆ ਕੱਲ੍ਹ ਵੀ ਇੱਕ ਫੇਸਬੁੱਕ ਤੇ ਚੱਲ ਰਹੀ ਸੀ, ਉਹ ਪਿੰਡ ਵਾਲਿਆਂ ਨੇ ਪੈਨਸ਼ਨ ਲਾਈ ਉਹ ਗ੍ਰੰਥੀ ਨੂੰ, ਕਹਿੰਦੇ ਤੁਸੀਂ ਪੰਤਾਲੀ ਸਾਲ ਸਾਡੇ ਪਿੰਡ ਰਹੇ, ਤੁਹਾਡੇ ਹੁੰਦਿਆਂ ਸਾਡੇ ਘਰਾਂ 'ਚ ਬੱਚੇ ਜਨਮ ਲਏ, ਤੁਹਾਡੇ ਹੁੰਦਿਆਂ ਸਾਡੇ ਬੱਚੇ ਤੁਹਾਡੀਆਂ ਅਰਦਾਸਾਂ ਨਾਲ ਪੜ੍ਹੇ, ਤੁਹਾਡੀਆਂ ਅਰਦਾਸਾਂ ਨਾਲ ਬੱਚਿਆਂ ਦੇ ਆਨੰਦ ਕਾਰਜ ਹੋਏ, ਤੁਹਾਡੀਆਂ ਅਰਦਾਸਾਂ ਨਾਲ ਬੱਚੇ ਵਿਦੇਸ਼ਾਂ 'ਚ ਪੱਕੇ ਹੋਏ। ਬਾਬਾ ਜੀ ਅਸੀਂ ਤੁਹਾਨੂੰ ਪੈਨਸ਼ਨ ਨਹੀਂ ਦੇ ਸਕਦੇ। ਚਾਲੀ ਹਜ਼ਾਰ ਰੁਪਈਆ ਪੈਨਸ਼ਨ ਲਾਈ ਉਹ ਗ੍ਰੰਥੀ ਸਿੰਘ ਨੂੰ ਪਿੰਡ ਵਾਲਿਆਂ ਨੇ, ਜਦੋਂ ਤੱਕ ਜਿਉਂਦਾ। ਬਜ਼ੁਰਗ ਸੀ, ਪੱਚੀ ਸਾਲ ਦੀ ਉਮਰ 'ਚ ਆਇਆ, ਪੰਤਾਲੀ ਸਾਲ ਲਾ ਗਿਆ, ਔਰ ਸਾਧ ਸੰਗਤ ਸੱਤਰ ਸਾਲ ਦੀ ਉਮਰ 'ਚ ਉਹਨੂੰ ਰਿਟਾਇਰ ਕੀਤਾ। ਜਦੋਂ ਤੱਕ ਬਾਬਾ ਜੀ ਜਿਉਂਦੇ ਹੋ ਚਾਲੀ ਹਜ਼ਾਰ ਰੁਪਈਆ ਸਾਡੇ ਪਿੰਡ ਵੱਲੋਂ ਪੈਨਸ਼ਨ ਜਾਊਗੀ ਤੁਹਾਨੂੰ। ਇਹ ਸਤਿਕਾਰ ਹੈ, ਇਹ ਹੋਣਾ ਚਾਹੀਦਾ ਹੈ। ਜਿੱਦਣ ਕੌਮ ਇਹ ਸਤਿਕਾਰ ਕਰਨ ਲੱਗ ਪਈ, ਉਦਣ ਕੌਮ ਬੁਲੰਦੀਆਂ ਨੂੰ ਛੂਹ ਜਾਏਗੀ। ਇੱਕ ਕਮੇਟੀ ਤਾਂ ਅਸੀਂ ਲੁਧਿਆਣੇ ਸੱਦੀ, ਮਾੜੀ ਬੁੱਚਿਆਂ ਪਿੰਡ ਹੈ ਸ਼੍ਰੀ ਹਰਗੋਬਿੰਦਪੁਰਾ ਸਾਹਿਬ ਦੇ ਕੋਲ, ਮਾੜੀ ਬੁੱਚਿਆਂ, ਉਹ ਪ੍ਰਬੰਧਕ ਕਮੇਟੀ ਸੱਦ ਕੇ ਅਸੀਂ ਲਾਈਵ ਤੇ ਉਹਨਾਂ ਨੂੰ ਸਨਮਾਨ ਕੀਤਾ ਲੁਧਿਆਣੇ। ਪਤਾ ਕਿਉਂ? ਉਹਨੇ ਵੀ ਗ੍ਰੰਥੀ ਸਿੰਘ ਨੂੰ ਜਦੋਂ ਤੱਕ ਜਿਉਂਦਾ ਉਦੋਂ ਤੱਕ ਪੈਨਸ਼ਨ ਲਾ ਦਿੱਤੀ।